ਇਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਕਬੀਰ ਜੀ ਕੇ। ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਬੀਰ ਦੇਖ ਕੇ ਕਹਿ ਕਹਿਓ ਕਹੇ ਨਾ ਕੋ ਪਤਿ, ਹਰ ਜੈਸਾ ਤੈਸਾ ਹੋਹੀ ਰਹਿਓ ਹਰਖ ਗੁਣ ਗਾਏ। ਕਬੀਰ ਚੁਗੇ ਚਿਤਾਰੇ ਵੀ ਚੁਗੇ ਚੁਗ ਚੁਗ ਚਿਤਾਰੇ, ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾ ਰੇ। ਕਬੀਰ ਅੰਬਰ ਘਨ ਹਰ ਛਾਇਆ ਬਰਖ ਭਰੇ ਸਰਤਾਲ, ਚਾਤ੍ਰਿਕ ਜੋ ਤਰਸਤ ਰਹੇ ਤਿਨ ਕੋ ਕੌਣ ਹਵਾਲ। ਕਬੀਰ ਚਕਈ ਜੋ ਨਿਸ ਬਿਛਰੇ ਆਏ ਮਿਲੇ ਪਰਵਾਤ, ਜੋ ਨਰ ਬਿਛਰੇ ਰਾਮ ਸਿਓ ਨਾ ਦਿਨ ਮਿਲੇ ਨਾ ਰਾਤ। ਕਬੀਰ ਨਾਇਰ ਵਿਛੋਰਿਆ ਰਹੋ ਰੇ ਸੰਖ ਮਜੂਰ, ਦੇਵਲ ਦੇਵਲ ਤਾੜੇ ਦੇਸੇ ਉਗਵਤ ਸੂਰ। ਕਬੀਰ ਨਾਇਰ ਵਿਛੋਰਿਆ ਰਹੋ ਰੇ ਸੰਖ ਮਜੂਰ, ਦੇਵਲ ਦੇਵਲ ਤਾੜੀ ਦੇਸੇ ਉਗਵਤ ਸੂਰ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਉਸ ਪਰਮਾਤਮਾ ਦੇ ਚਰਨ ਕਮਲ ਦੇ ਮੌਜ ਵਿੱਚ ਜਿਹੜੇ ਉਹਦੇ ਚਰਨਾਂ ਦੇ ਨਾਲ ਜੁੜ ਗਏ, ਉਹਨਾਂ ਦੀ ਸ਼ੋਭਾ ਜਿਹੜੀ ਹੈ ਉਹਦਾ ਅਨੁਮਾਨ ਲਾਉਣਾ ਬਹੁਤ ਕਠਿਨ ਹੈ। ਜੇ ਕੋਈ ਕਹਿੰਦੇ ਕਹਿੰਦਾ ਹੈ ਤਾਂ ਉਹ ਕਹਿ ਹੀ ਨਹੀਂ ਸਕਦਾ, ਜਿਹੜਾ ਦੇਖਦਾ ਹੈ ਉਹੀ ਪ੍ਰਵਾਨ ਹੁੰਦਾ ਹੈ, ਮਨਜ਼ੂਰ ਹੁੰਦਾ ਹੈ। ਲੇਕਿਨ ਜੇਕਰ ਕੋਈ ਕਹੇ ਕਿ ਮੈਂ ਉਸ ਮੌਜ ਨੂੰ ਦੱਸ ਸਕਦਾ, ਉਹ ਕਿਹੋ ਜਿਹੀ ਹੈ, ਬਹੁਤ ਮੁਸ਼ਕਲ ਹੈ। ਕਿਉਂਕਿ ਜਿੰਨੇ ਵੀ ਦੁਨੀਆ ਤੇ ਪੀਰ ਪੈਗੰਬਰ ਬ੍ਰਹਮ ਗਿਆਨੀ ਹੋਏ ਹੈ, ਸਭ ਨੇ ਇਹੋ ਹੀ ਕਿਹਾ ਕਿ ਜਦੋਂ ਜੀਵ ਦੀ ਮੈਂ ਮਰ ਜਾਂਦੀ ਹੈ ਤਾਂ ਉਦੋਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਨਜ਼ੂਰ ਹੁੰਦਾ ਹੈ। ਤੇ ਜਦੋਂ ਮੈਂ ਮਰ ਗਈ, ਉਹਦਾ ਆਪਣਾ ਆਪ ਖਤਮ ਹੋ ਗਿਆ, ਤਾਂ ਫਿਰ ਉਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ, ਆਸਾ, ਤ੍ਰਿਸ਼ਨਾਵਾਂ ਸਭ ਖਤਮ ਹੋ ਜਾਂਦੀਆਂ। ਸੋ ਜਿਹੜੀ ਉਸ ਪਰਮਾਤਮਾ ਦੇ ਚਰਨ ਕਮਲਾਂ ਦੀ ਮੌਜ ਹੈ, ਉਹਦਾ ਅੰਦਾਜ਼ਾ ਲਗਾਇਆ ਨਹੀਂ ਜਾ ਸਕਦਾ। ਉਹਦੀ ਸ਼ੋਭਾ ਜਿਹੜੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਬਾਣੀ ਦੇ ਵਿੱਚ ਕਹਿ ਰਹੇ ਹੈ, ਕਹੈ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਇਹ ਜਿਹੜੀ ਕਥਾ ਹੈ, ਇਹ ਅਕਥ ਹੈ, ਕਥੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਜਿੰਨਾ ਵੀ ਕਹਿ ਲਓ ਓਨਾ ਹੀ ਥੋੜਾ ਹੈ। ਬਹੁ ਕਾਹੇ ਕਰੀਜੇ, ਕਿੰਨਾ ਕੁ ਕਹਿ ਲਵੋਗੇ, ਬੰਦੇ ਦੀ ਲਾਈਫ ਹੀ ਕੁਛ ਨਹੀਂ, ਜੀਵਨ ਬਹੁਤ ਥੋੜਾ ਹੈ, ਕਈ ਜਨਮ ਗਾਉਂਦਾ ਰਹੇ ਤਾਂ ਵੀ ਨਹੀਂ ਗਾ ਸਕਦਾ। ਇਹ ਕਥ ਕਥਾ ਹੈ। ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਜਿਹੋ ਜਿਹਾ ਕਹਿੰਦੇ ਪ੍ਰਮਾਤਮਾ ਤੂੰ ਹੈ, ਸਿਰਫ ਤੂੰ ਹੀ ਹੈ, ਹੋਰ ਕੋਈ ਹੋਇਆ ਨਹੀਂ, ਤਾਂ ਤੇਰੀ ਸ਼ੋਭਾ ਕੀ ਕਰੀਏ, ਕਰਨ ਦੇ ਕਾਬਿਲ ਹੀ ਹੈ ਨਹੀਂ। ਜੇ ਕੋਈ ਕਹੇ ਕਿ ਉਹ ਬਹੁਤ ਵੱਡਾ ਹੈ, ਬਹੁਤ ਸੋਹਣਾ ਹੈ, ਬਹੁਤ ਦਿਆਲੂ ਹੈ, ਬਹੁਤ ਸਬਰ ਸੰਤੋਖ ਹੈ, ਇਸ ਸ੍ਰਿਸ਼ਟੀ ਦਾ ਕਰਤਾ ਹੈ, ਕਹਿੰਦੇ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਕਹਿਣ ਵਾਲੇ ਦੇ ਵਿੱਚ ਗੁਣ ਆ ਸਕਦੇ ਹੈ, ਉਸ ਦਾ ਦੁਨੀਆ ਸਤਿਕਾਰ ਕਰ ਸਕਦੀ ਹੈ, ਪਰ ਜੀਵ ਕੋਈ ਨਾ ਵੀ ਉਸ ਦੀ ਉਪਮਾ ਕਰੇ, ਨਾ ਵੀ ਉਹਦੀ ਸਿਫਤ ਸਲਾਹ ਕਰੇ, ਤਾਂ ਉਸ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿੰਨੀ ਵੀ ਚਾਰੇ ਖਾਣੀਆਂ ਹੈ, ਇਹ ਉਸ ਪਰਮਾਤਮਾ ਦੀ ਦੇਣ ਹੈ, ਉਹ ਕਰਤਾ ਹੈ। ਸਾਰੀ ਮਾਇਆ ਜਿਹੜੀ ਦਿਸ ਰਹੀ ਹੈ, ਇਹ ਕ੍ਰਿਤ ਹੈ, ਕਿਉਂਕਿ ਸਤਿਗੁਰੂ ਜਿਹੜਾ ਹੈ ਇਹ ਦੱਸਣ ਦਾ ਮਿਸ਼ਨ ਨਹੀਂ ਹੈ, ਇਹ ਭਾਵਨਾ ਤੋਂ ਪਛਾਣਿਆ ਜਾ ਸਕਦਾ ਹੈ, ਕਿਉਂਕਿ ਇਹ ਜਿਹੜਾ ਸਾਖਿਆਤਕਾਰ ਗਿਆਨ ਹੈ, ਅਪਰੋਕਸ਼ ਗਿਆਨ ਹੈ। ਇਸ ਕਰਕੇ ਜਿਹੜੇ ਉਸ ਚਰਨ ਕਮਲ ਦੀ ਮੌਜ ਹੈ, ਉਹਦਾ ਕੋਈ ਕਹੇ ਕਿ ਮੈਂ ਦੱਸ ਸਕਦਾ, ਨਹੀਂ ਦੱਸ ਸਕਦਾ, ਕਿਉਂਕਿ ਇਸੇ ਕਰਕੇ ਤੀਜੇ ਪਾਤਸ਼ਾਹ ਕਹਿ ਰਹੇ ਹੈ, ਮਿਲ ਸਖੀਆ ਪੁੱਛੇ ਕਹੋ ਕੰਤ ਨਿਸ਼ਾਨੀ, ਰਸ ਪ੍ਰੇਮ ਭਰੀ ਕੁਛ ਨਾ ਜਾਣੀ। ਕਿਸੇ ਜੀਵ ਇਸਤਰੀ ਨੂੰ ਸਹੇਲੀਆਂ ਪੁੱਛ ਰਹੀਆਂ ਕਿ ਕੋਈ ਨਿਸ਼ਾਨੀ ਦੱਸ, ਉਸ ਪ੍ਰਮਾਤਮਾ ਦੀ, ਉਸ ਕੰਤ ਦੀ, ਉਸ ਪਤੀ ਦੀ ਨਿਸ਼ਾਨੀ ਦੱਸ। ਉਹ ਕਹਿੰਦੇ ਸਿਰਫ ਰਸ ਹੀ ਰਸ ਹੈ, ਮੈਂ ਕੁਛ ਕਹਿ ਨਹੀਂ ਸਕਦੀ, ਸਿਰਫ ਪ੍ਰੇਮ ਦਾ ਰਸ ਹੈ, ਬਿਆਨ ਨਹੀਂ ਕੀਤਾ ਜਾ ਸਕਦਾ, ਕਥਿਆ ਨਹੀਂ ਜਾ ਸਕਦਾ। ਇਸੇ ਤਰੀਕੇ ਨਾਲ ਸੋਰਠ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਕਹਿ ਰਹੇ, ਜਿਨ ਇਹ ਚਾਖੀ ਸੋਈ ਜਾਣੇ ਗੁੰਗੇ ਕੀ ਮਠਿਆਈ, ਰਤਨ ਲੁਕਾਇਆ ਲੁਕੇ ਨਾਹੀ ਜੇ ਕੋ ਰਖੇ ਲੁਕਾਈ। ਇਹ ਜਿਹੜਾ ਸਵਾਦ ਹੈ, ਕਹਿੰਦੇ ਜਿਸ ਨੇ ਚੱਖਿਆ ਇਸ ਨੂੰ ਉਹ ਗੁੰਗਾ ਹੋ ਗਿਆ, ਉਹ ਦੱਸ ਹੀ ਨਹੀਂ ਸਕਿਆ ਕਿ ਸਵਾਦ ਕਿਹੋ ਜਿਹਾ। ਪਰ ਇਹ ਜ਼ਰੂਰ ਹੈ ਕਿ ਜਿਨ੍ਹਾਂ ਨੇ ਪਾਇਆ ਉਸ ਨੂੰ, ਉਹ ਲੱਖ ਯਤਨ ਕਰ ਲੈਣ, ਇਹ ਛੁਪਾਇਆ ਜਾ ਨਹੀਂ ਸਕਦਾ, ਕਿਉਂਕਿ ਗੁਣ ਇਹੋ ਜਿਹੇ ਹੈ, ਦੁਨੀਆ ਤੇ ਨਿਰਾਲਾ ਹੋ ਜਾਂਦਾ ਬੰਦਾ। ਇਹ ਸਾਰੀ ਮੈਂ ਮੇਰੀ ਜਿਹੜੀ ਖਤਮ ਜਦੋਂ ਹੋ ਜਾਂਦੀ ਹੈ ਤਾਂ ਉਹ ਇੱਕ ਦੁਨੀਆ ਤੇ ਨਿਰਾਲਾ ਹੋ ਕੇ ਘੁੰਮ ਰਿਹਾ ਹੁੰਦਾ। ਦੁਨੀਆ ਤੇ ਬਹੁਤ ਸਾਰੇ ਲੋਕ ਤਾਂ ਉਸ ਨੂੰ ਪਾਗਲ ਕਹਿੰਦੇ ਹੈ, ਪਰ ਪਾਗਲ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਹੈ। ਇੱਕ ਤਾਂ ਉਹ ਪਾਗਲ ਹੈ ਜਿਨ੍ਹਾਂ ਦੇ ਪੱਲੇ ਕੁਛ ਨਹੀਂ ਹੁੰਦਾ, ਇੱਕ ਉਹ ਪਾਗਲ ਹੈ ਜਿਹਨੂੰ ਸਾਰੀ ਦੁਨੀਆ ਦਾ ਪਤਾ ਹੁੰਦਾ ਪਰ ਦੁਨੀਆ ਨੂੰ ਉਸ ਦਾ ਨਹੀਂ ਪਤਾ ਹੁੰਦਾ। ਇਸ ਕਰਕੇ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਜਿਹੜੇ ਉਸ ਦੇ ਚਰਨਾਂ ਦੇ ਨਾਲ ਜੁੜ ਗਏ ਉਹਨਾਂ ਦੀ ਸ਼ੋਭਾ ਅਤੇ ਉਸ ਪਰਮਾਤਮਾ ਦੀ ਸ਼ੋਭਾ ਇਹ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਿਨ ਦੇਖਿਆ ਉਸ ਨੂੰ ਹੀ ਪਤਾ। ਕਬੀਰ ਦੇਖ ਕੇ ਕਹਿ ਕਹਿਓ ਕਹੇ ਨਾ ਕੋ ਪਤਿਆਏ, ਹਰ ਜੈਸਾ ਤੈਸਾ ਉਹੀ ਰਹਿਓ ਹਰਖ ਗੁਣ ਗਾਏ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਹੈ ਕਿ ਇਹ ਜਿਹੜਾ ਪਰਮਾਤਮਾ ਹੈ ਇਹ ਇੱਕ ਯਕੀਨ ਹੈ। ਜੇ ਕੋਈ ਕਹੇ ਕਿ ਇਸ ਤਰ੍ਹਾਂ ਦਾ ਹੈ, ਕੋਈ ਨਹੀਂ ਦੱਸ ਸਕਦਾ, ਕਿਉਂਕਿ ਜਿਸ ਦੇ ਕਰੋੜਾਂ ਸੂਰਜ ਚੰਦ ਸੂਰਜ ਚੱਲ ਰਹੇ ਹੈ, ਪ੍ਰਕਾਸ਼ਮਾਨ ਹੈ, ਕੌਣ ਕੀ ਕਹਿ ਸਕਦਾ ਉਸ ਦੇ ਬਾਰੇ। ਸਿਰਫ ਇਹ ਯਕੀਨ ਹੈ, ਇੱਕ ਵਿਸ਼ਵਾਸ ਹੈ। ਹਰ ਜੈਸਾ ਤੈਸਾ ਉਹੀ ਰਹਿਓ ਹਰਖ ਗੁਣ ਗਾਏ। ਜਿਹੜਾ ਉਹ ਪਰਮਾਤਮਾ ਹੈ ਉਸ ਵਰਗਾ ਹੋਰ ਕੋਈ ਹੋਇਆ ਨਹੀਂ, ਉਹਦਾ ਸ਼ਰੀਕ ਹੈ ਨਹੀਂ ਕੋਈ ਵੀ। ਸਿਰਫ ਤੇ ਸਿਰਫ ਉਸ ਪਰਮਾਤਮਾ ਦੇ ਹਰ ਟਾਈਮ ਆਨੰਦ ਦੇ ਵਿੱਚ, ਖੇੜੇ ਦੇ ਵਿੱਚ ਗੁਣ ਗਾਉਣੇ, ਉਹ ਸਦਾ ਖੁਸ਼ ਰਹਿੰਦਾ ਹੈ, ਕਿਉਂਕਿ ਜਿਨ੍ਹਾਂ ਨੇ ਉਸ ਦੇ ਦਰਸ਼ਨ ਕੀਤੇ ਹੈ ਉਹ ਤਾਂ ਆਪਣੀ ਮੈਂ ਮੇਰੀ ਗੁਆ ਬੈਠੇ ਹੈ, ਉਹਨਾਂ ਨੂੰ ਕੋਈ ਸੁੱਧ ਹੀ ਨਹੀਂ ਰਹੀ, ਬੁੱਧ ਹੀ ਨਹੀਂ ਰਹੀ। ਇਸੇ ਕਰਕੇ ਭਾਈ ਗੁਰਦਾਸ ਜੀ ਲਿਖ ਰਹੇ, ਦਰਸ਼ਨ ਦੇਖਤ ਹੀ ਸੁਧ ਕੀ ਨਾ ਬੁੱਧ ਰਹੀ, ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਕਹਿੰਦੇ ਜਿਨ੍ਹਾਂ ਨੇ ਦਰਸ਼ਨ ਉਸ ਦੇ ਦੇਖ ਲਏ ਉਹਨਾਂ ਦੀ ਨਾ ਸੋਚ ਰਹਿੰਦੀ ਹੈ, ਨਾ ਉਹਨਾਂ ਦੀ ਅਕਲ ਟਿਕਾਣੇ ਰਹਿੰਦੀ ਹੈ, ਨਾ ਉਹਨਾਂ ਦੀ ਮੱਤ ਰਹਿੰਦੀ ਹੈ, ਉਹਨਾਂ ਦੀ ਮੈਂ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਉਹ ਤਾਂ ਫਿਰ ਇੱਕੋ ਹੀ ਕਹਿੰਦੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ।
ਤੇਰੇ ਵਰਗਾ ਕੋਈ ਹੋਰ ਨਹੀਂ, ਨਾ ਕੋਈ ਨਜ਼ਰ ਆ ਰਿਹਾ ਹੈ। ਸੋ ਇਹ ਖੇਡ ਜਿਹੜੀ ਪਰਮਾਤਮਾ ਦੇ ਅਧਿਆਤਮਿਕ ਬਾਤ ਦੀ ਹੈ, ਇਹ ਆਪਾ ਵਾਰ ਕੇ, ਆਪਾ ਮਿਟਾ ਕੇ ਇਸ ਨੂੰ ਦੇਖਣਾ ਪੈਂਦਾ। ਇਸੇ ਕਰਕੇ ਮਨਸੂਰ ਨੂੰ ਕਹਿਣਾ ਪਿਆ, ਐਨਲ ਹੱਕ ਕਹਿ ਕੇ ਸੂਲੀ ਚੜ੍ਹੇ ਬਾਝੋਂ, ਜੱਗ ਵਿੱਚ ਮਨਸੂਰ ਸਦਾਈ ਦਾ ਨਹੀਂ। ਦੁਨੀਆ ਲੱਖ ਯਤਨ ਕਰ ਲਵੇ ਕਿ ਕੋਈ ਇਸ ਖੇਡ ਨੂੰ ਰੋਕ ਸਕਦਾ, ਜਦੋਂ ਉਹਦੀ ਕਿਰਪਾ ਹੁੰਦੀ ਹੈ ਇਹ ਦੁਨੀਆ ਰੋਕ ਹੀ ਨਹੀਂ ਸਕਦੀ। ਜਿੰਨੇ ਮਰਜ਼ੀ ਲੋਭ ਲਾਲਚ ਦਿਸਣ ਧੀਆਂ ਪੁੱਤਰਾਂ ਦੇ, ਹੋਰਾਂ ਦੇ, ਸਭ ਬੰਦਾ ਤਿਆਗ ਦਿੰਦਾ। ਉਹ ਇੱਕ ਖੇੜਾ ਹੀ ਇਹੋ ਜਿਹਾ ਹੈ, ਆਨੰਦ ਹੀ ਇਹੋ ਜਿਹਾ ਹੈ, ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਕਹਿ ਕਬੀਰ ਦੇਖ ਕਹਿ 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 ਕਹੇ, ਉਹਦੇ ਬਾਰੇ ਚ ਕੀ ਕਿਹਾ ਜਾ ਸਕਦਾ? ਕਹੇ ਨਾ ਕੋ ਪਤਿਆਏ, ਕੋਈ ਕਹਿੰਦੇ ਦੱਸ ਨਹੀਂ ਸਕਦਾ, ਕਿਉਂਕਿ ਜਦੋਂ ਦਰਸ਼ਨ ਹੁੰਦੇ ਹੈ ਉਸ ਵੇਲੇ ਬੰਦੇ ਦੀ ਨਾ ਸੁੱਧ ਦੀ ਨਾ ਸੁੱਧ ਰਹੀ, ਨਾ ਬੁੱਧ ਰਹੀ, ਨਾ ਮਤ ਰਹੀ, ਸਭ ਕੁਝ ਖਤਮ ਹੋ ਗਿਆ। ਕਬੀਰ ਚੁਗੇ ਚਿਤਾਰੇ ਵੀ ਚੁਗੇ, ਚੁਗ ਚੁਗ ਚਿਤਾਰੇ, ਜੈਸਾ ਬਚਰੇ ਕੂੰਜ ਮਨ ਮਾਇਆ ਮਮਤਾ ਰੇ। ਸਤਿਗੁਰੂ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਕੂੰਜ ਹਜ਼ਾਰਾਂ ਕੋਸਾਂ ਦੂਰ ਬੱਚਿਆਂ ਨੂੰ ਛੱਡ ਕੇ ਆ ਜਾਂਦੀ ਹੈ। ਬੱਚਿਆਂ ਨੂੰ ਕੌਣ ਪਾਲ ਰਿਹਾ, ਕੌਣ ਦੇਖ ਰਿਹਾ? ਪਰ ਕਹਿੰਦੇ ਯਾਦ ਹੈ ਉਸਦੇ ਮਨ ਦੇ ਵਿੱਚ। ਕਾਹਦੀ ਯਾਦ ਹੈ? ਜਦੋਂ ਉਹ ਚੋਗਾ ਚੁਗਦੀ ਹੈ ਤਾਂ ਬੱਚੇ ਨੂੰ ਯਾਦ ਕਰਦੀ ਹੈ, ਫੇਰ ਚੁਗਦੀ ਹੈ, ਫਿਰ ਯਾਦ ਆਉਂਦਾ ਹੈ। ਜੈਸੇ ਬਚਰੇ ਕੂੰਜ ਮਨ, ਕਹਿੰਦੇ ਜਿਵੇਂ ਕੂੰਜ ਨੂੰ ਆਪਣਾ ਬੱਚਾ ਯਾਦ ਆਉਂਦਾ ਹੈ, ਇਹ ਜਿਹੜੇ ਮਨੁੱਖ ਹੈ ਇਹਨਾਂ ਨੂੰ ਦੁਨੀਆ ਦੀ ਮਾਇਆ ਯਾਦ ਆਉਂਦੀ, ਭੁੱਲਦੀ ਨਹੀਂ। ਇਹ ਭੁੱਲਣੀ ਚਾਹੀਦੀ ਹੈ। ਉਹ ਜਦੋਂ ਯਾਦ ਕਰਦੀ ਹੈ ਬੱਚੇ ਨੂੰ, ਉਹਨੂੰ ਖੁਰਾਕ ਪਹੁੰਚਦੀ ਹੈ, ਕਿਉਂਕਿ ਉਹ ਕਹਿੰਦੇ ਕੌਣ ਪਾਲ ਰਿਹਾ? ਉੱਡੇ ਉਡਾਵੇ ਸਹਿ ਕੋਸਾ ਤਿਸ ਪਾਛੇ ਬਚਰੇ ਛਰਿਆ, ਤਿਨ ਕਵਣ ਖਲਾਵੇ ਕਵਣ ਚਗਾਵੇ ਮਨ ਮੈਂ ਸਿਮਰਨ ਕਰਿਆ। ਕੌਣ ਪਾਲ ਰਿਹਾ? ਪਰਮਾਤਮਾ। ਮਨ ਦੇ ਵਿੱਚ ਉਸ ਦੀ ਯਾਦ ਹੈ, ਹਜ਼ਾਰਾਂ ਕੋਹਾਂ ਦੂਰ ਆ ਜਾਂਦੀ ਹੈ। ਕੌਣ ਉਹਨਾਂ ਨੂੰ ਖਿਡਾ ਰਿਹਾ? ਕੌਣ ਚੋਗਾ ਚ ਦੇ ਰਿਹਾ? ਕੌਣ ਖਾਣਾ ਪਚਾ ਰਿਹਾ? ਸਿਰਫ ਪਰਮਾਤਮਾ ਦਾ ਨਾਮ ਹੈ। ਚੁਗੇ ਚਿਤਾਰੇ ਵੀ ਚੁਗੇ, ਚੁਗ ਚੁਗ ਚਿਤਾਰੇ। ਜਦੋਂ ਚੁਗਦੀ ਹੈ ਉਦੋਂ ਹੀ ਯਾਦ ਆਉਂਦੀ, ਜਦੋਂ ਚੁਗਦੀ ਉਦੋਂ ਯਾਦ ਕਰਦੀ ਹੈ। ਤੇ ਬੱਚੇ ਨੂੰ ਕਹਿੰਦੇ ਇਸੇ ਤਰੀਕੇ ਦੇ ਨਾਲ ਸਿਮਰਨ ਦੀ ਤਰ੍ਹਾਂ ਖੁਰਾਕ ਪਹੁੰਚ ਰਹੀ ਹੈ। ਪਰ ਜੀਵ ਜਿਹੜਾ ਹੈ, ਜਿਹੜਾ ਇਸ ਮੋਹ ਮਮਤਾ ਦੇ ਵਿੱਚ ਪਿਆ ਹੋਇਆ ਹੈ, ਉਹ ਦੁਨੀਆ ਦੀ ਮਾਇਆ ਦੇ ਵਿੱਚ ਯਾਦ ਕਰੀ ਜਾਂਦਾ। ਉਹ ਛੱਡ ਨਹੀਂ ਰਿਹਾ ਮਾਇਆ ਨੂੰ, ਉਹ ਮੇਰੀ ਮੇਰੀ ਦੇ ਵਿੱਚ ਪਿਆ ਹੋਇਆ। ਉਹ ਕਹਿੰਦਾ ਮੇਰਾ ਹੀ ਹੈ ਸਾਰਾ ਕੁਛ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਮੇਰ ਤਨ ਔਰ ਧਨ ਮੇਰਾ, ਰਾਜ ਰੂਪ ਮੈਂ ਦੇਸ, ਸੁਤ ਦਾਰਾ ਬਨਤਾ ਅਨੇਕ ਬਹੁਤ ਰੰਗ ਔਰ ਵੇਸ, ਹਰ ਨਾਮ ਹਿਰਦੇ ਨਾ ਬਸਾਈ ਕਾਰਜ ਕਿਤੇ ਨਾ ਲੇਖ। ਕਹਿੰਦੇ ਮੇਰਾ ਧਨ ਹੈ, ਮੇਰਾ ਹੀ ਧਨ ਹੈ, ਮੇਰਾ ਹੀ ਰਾਜ ਹੈ, ਮੇਰਾ ਹੀ ਦੇਸ਼ ਹੈ, ਸਭ ਕੁਝ ਕਹਿੰਦੇ ਮੇਰਾ ਹੀ ਹੈ। ਸੁਤ ਦਾਰਾ, ਪੁੱਤਰ ਮੇਰਾ, ਨਾਰੀ ਮੇਰੀ, ਰਿਸ਼ਤੇਦਾਰ ਮੇਰੇ, ਅਨੇਕ ਬਹੁਤ ਰੰਗ ਔਰ ਵੇਸ। ਪਤਾ ਨਹੀਂ ਕਹਿੰਦਾ ਹਰ ਰੰਗ, ਹਰ ਵੇਸ, ਹਰ ਪਹਿਰਾਵਾ ਮੇਰਾ ਹੈ, ਪਰ ਹੈ ਕਿ ਨਹੀਂ ਮੇਰਾ? ਹਰ ਨਾਮ ਹਿਰਦੇ ਨਾ ਬਸਾਈ, ਪਰਮਾਤਮਾ ਦਾ ਨਾਮ ਨਹੀਂ ਮਨ ਦੇ ਵਿੱਚ, ਤੇ ਸਾਰੇ ਦਾ ਸਾਰਾ ਜੋ ਕਹਿੰਦਾ ਮੇਰਾ ਹੈ, ਕਾਰਜ ਕਿਤੇ ਨਾ ਲੇਖ। ਕਹਿੰਦੇ ਕਿਸੇ ਵੀ ਕੰਮ ਦਾ ਨਹੀਂ, ਕਿਸੇ ਵੀ ਲੇਖੇ ਦੇ ਵਿੱਚ ਨਹੀਂ, ਜੇ ਪਰਮਾਤਮਾ ਮਨ ਦੇ ਵਿੱਚ ਨਹੀਂ ਹੈ। ਪਰਮਾਤਮਾ ਦਾ ਨਾਮ ਜਿਹੜਾ ਹੈ, ਜੇਕਰ ਉਹ ਹਿਰਦੇ 'ਚ ਨਹੀਂ ਤਾਂ ਪੂਰੀ ਦੁਨੀਆ ਦਾ ਮਾਲਕ ਬਣ ਜਾਵੇ, ਬਾਦਸ਼ਾਹ ਬਣ ਜਾਵੇ, ਉਹ ਕੀੜੀ ਤੁਲ ਨਾ ਜਾਣੇ, ਉਹ ਕੀੜੀ ਦੇ ਤੁਲ ਨਹੀਂ ਹੁੰਦਾ। ਇਸ ਕਰਕੇ ਮੇਰੀ ਮੇਰੀ ਛੱਡਣੀ ਪੈਣੀ ਹੈ, ਫਿਰ ਇਹ ਮਾਇਆ ਮਮਤਾ ਦਾ ਰਾਗ ਮੁੱਕਣਾ ਹੈ। ਤੇ ਉਹ ਜਿਵੇਂ ਬੱਚੇ ਨੂੰ, ਕੂੰਜ ਨੂੰ ਬੱਚਾ ਯਾਦ ਆ ਰਿਹਾ ਹੈ, ਇੱਦਾਂ ਸਾਨੂੰ ਪਲ ਪਲ ਪਰਮਾਤਮਾ ਦਾ ਨਾਮ ਯਾਦ ਆਉਣਾ ਚਾਹੀਦਾ ਹੈ। ਇਹੋ ਹੀ ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਜਿਵੇਂ ਕੂੰਜ ਨੂੰ ਬੱਚੇ ਦੀ ਯਾਦ ਹੈ, ਤੇ ਬੰਦਿਆ ਤੈਨੂੰ ਪਰਮਾਤਮਾ ਦੀ ਯਾਦ ਕਿਉਂ ਨਹੀਂ? ਤੈਨੂੰ ਵੀ ਪਰਮਾਤਮਾ ਦੀ ਯਾਦ ਪਲ ਪਲ ਤੇ ਆਉਣੀ ਚਾਹੀਦੀ ਹੈ। ਇਸੇ ਕਰਕੇ ਤਾਂ ਉਹ ਕਹਿ ਰਹੇ ਹੈ ਕਿ ਉੱਡੇ ਉਡਾਵੇ ਸਹਿ ਕੋਸਾ, ਤਿਸ ਪਾਛੇ ਵਿਛੜੇ ਛੱਡਿਆ, ਤਿਨ ਕਵਣ ਖਲਾਵੇ ਕਵਣ ਚਿਕਾਵੇ, ਮਨ ਮੈਂ ਸਿਮਰਨ ਕਰਿਆ। ਪੰਜਵੇਂ ਪਾਤਸ਼ਾਹ ਗੁਜਰੀ ਰਾਗ ਦੇ ਵਿੱਚ ਕਹਿ ਰਹੇ ਕਿ ਕਿੰਨੇ ਕੋਹਾਂ ਦੂਰ ਕੂੰਜ ਬੱਚੜੇ ਛੱਡ ਕੇ ਆ ਜਾਂਦੀ ਹੈ, ਉਹਨਾਂ ਨੂੰ ਵੀ ਪਰਮਾਤਮਾ ਪਾਲ ਰਿਹਾ, ਤੂੰ ਕਿਉਂ ਫਿਕਰ ਕਰ ਰਿਹਾ? ਉਸ ਪਰਮਾਤਮਾ ਨੇ ਜਿਨ ਜੀ ਦਿਆ ਸੋ ਰਿਜ਼ਕ ਅੰਬਰਾਵੇ, ਸਭ ਘਟ ਭੀਤਰ ਹਾਟ ਚਲਾਵੇ। ਜਿਸ ਨੇ ਤੈਨੂੰ ਪੈਦਾ ਕੀਤਾ ਉਸਨੇ ਖੁਰਾਕ ਵੀ ਦੇ ਦੇਣੀ ਹੈ। ਉਹ ਤੇਰੇ ਅੰਦਰ ਹੱਟੀ ਬਣਾ ਕੇ ਬੈਠਾ, ਪਰ ਤੂੰ ਇੱਕ ਵਾਰੀ ਉਹਦੇ ਤੇ ਯਕੀਨ ਤਾਂ ਕਰ, ਇੱਕ ਵਾਰੀ ਉਹਦੇ ਤੇ ਵਿਸ਼ਵਾਸ ਤਾਂ ਕਰ। ਪਰ ਬੰਦਾ ਵਿਸ਼ਵਾਸ ਨਹੀਂ ਕਰਦਾ। ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰਤਾਲ, ਚਾਤਰਕ ਜਿਉ ਤਰਸਤ ਰਹੇ, ਤਿਨ ਕੋ ਕੌਣ ਹਵਾਲ। ਸਤਿਗੁਰੂ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਬੱਦਲ ਬਹੁਤ ਹੋਇਆ ਤੇ ਇੰਨੀ ਕੁ ਵਰਖਾ ਹੋਈ ਕਿ ਸਾਰੇ ਹੀ ਦਰਿਆ, ਤਲਾਬ, ਨਦੀਆਂ, ਨਾਲੇ ਭਰ ਗਏ। ਪਰ ਕਹਿੰਦੇ ਜਿਹੜਾ ਉਹਨੂੰ ਯਾਦ ਕਰ ਰਿਹਾ, ਚਾਤਰਕ ਜਿਉ ਤਰਸਤ ਰਹੇ, ਤਿਨ ਕੋ ਕੌਣ ਹਵਾਲ। ਕਹਿੰਦੇ ਜਿਹੜਾ ਪਪੀਹਾ ਹੈ ਉਹ ਟਰੈਂ ਟਰੈਂ ਕਰ ਰਿਹਾ ਹੈ, ਇੰਨਾ ਪਾਣੀ ਹੈ ਸਾਰੇ ਪਾਸੇ ਧਰਤੀ ਤੇ, ਲੇਕਿਨ ਉਹਨੂੰ ਉਹ ਪਾਣੀ ਜਿਹੜਾ ਚੰਗਾ ਨਹੀਂ ਲੱਗ ਰਿਹਾ, ਉਹ ਸਵਾਤੀ ਬੂੰਦ ਨੂੰ ਤਰਸ ਰਿਹਾ, ਉਹਦੀ ਯਾਦ ਵਿੱਚ ਟਰੈਂ ਟਰੈਂ ਪਰਮਾਤਮਾ ਦੀ ਯਾਦ ਵਿੱਚ ਕਰ ਰਿਹਾ ਕਿ ਮੇਰਾ ਤਾਂ ਜਿੰਨੀ ਦੇਰ ਸਵਾਤੀ ਬੂੰਦ ਮੈਨੂੰ ਮਿਲਦੀ ਨਹੀਂ, ਮੈਨੂੰ ਕੋਈ ਵੀ ਇਸ ਬਰਖਾ ਦਾ ਫਾਇਦਾ ਨਹੀਂ ਹੈ। ਸਾਰੇ ਨਦੀਆਂ ਨਾਲੇ ਭਰ ਜਾਂਦੇ। ਹੁਣ ਸਤਿਗੁਰ ਰਵਿਦਾਸ ਮਹਾਰਾਜ ਜੀ ਇਸੇ ਹੀ ਪਪੀਹੇ ਦੇ ਜੀਵਨ ਦੇ ਬਾਰੇ ਚ ਲਿਖ ਰਹੇ ਹੈ। ਤੋ ਤੁਮ ਕਾਰਨ ਕੇਸਵੇ ਅੰਤਰ ਲਿਵ ਲਾਗੀ। ਕਹਿੰਦੇ ਹੇ ਪਰਮਾਤਮਾ, ਤੇਰੇ ਮਨ ਦੇ ਵਿੱਚ ਜਦੋਂ ਯਾਦ ਲੱਗ ਗਈ, ਲਿਵ ਲੱਗ ਗਈ, ਇੱਕ ਅਨੁਪਮ ਅੰਨ ਪਈ ਕਿੰਮੇ ਹੋਏ ਬਪਾਗੀ। ਤੇਰੇ ਵਰਗਾ ਉਪਮਾ ਜਿਹੜੀ ਹੈ ਉਹ ਵੰਡੀ ਨਹੀਂ ਜਾ ਸਕਦੀ, ਕੀਤੀ ਨਹੀਂ ਜਾ ਸਕਦੀ, ਉਹ ਦੱਸੀ ਨਹੀਂ ਜਾ ਸਕਦੀ। ਇੱਕ ਅਭਿਮਾਨੀ ਚਾਤਰਗਾ ਵਿਚਰਤ ਜਗ ਮਾਹੀ। ਕਹਿੰਦੇ ਇੱਕ ਪਪੀਹਾ ਹੈ, ਉਹਨੂੰ ਕੋਈ ਅਭਿਮਾਨੀ ਵੀ ਕਹਿ ਸਕਦਾ ਕਿ ਕਿੱਡਾ ਹੰਕਾਰ ਦਾ ਭਰਿਆ ਹੋਇਆ ਵੀ ਸਾਰੇ ਹੀ ਨਦੀਆਂ ਨਾਲੇ ਤਲਾਬ ਭਰ ਗਏ, ਤੂੰ ਦੁਨੀਆ ਤੇ ਟਰੈਂ ਟਰੈਂ ਕਰਦਾ ਫਿਰਦਾ, ਤੂੰ ਪਾਣੀ ਨਹੀਂ ਪੀ ਸਕਦਾ। ਪਰ ਉਹ ਕਹਿੰਦੇ ਜਦ ਪੀ ਜਲ ਪੂਰਨ ਮੈਂ ਹੀ ਕਹੂੰ ਬਾ ਰੁਚੀ ਨਹੀਂ। ਪਰ ਕਹਿੰਦੇ ਉਹਦੀ ਰੁਚੀ ਨਹੀਂ ਹੈ, ਪੂਰੀ ਧਰਤੀ ਪਾਣੀ ਨਾਲ ਭਰੀ ਪਈ ਹੋਵੇ। ਉਹ ਕਹਿੰਦੇ ਜਿੰਨੀ ਦੇਰ ਤੱਕ ਤੇਰੀ ਤਾਂਘ, ਤੇਰੀ ਸਵਾਤੀ ਬੂੰਦ ਉਹਨੂੰ ਨਹੀਂ ਮਿਲਦੀ, ਉਨੀ ਦੇਰ ਤੱਕ ਉਹਦੀ ਪਿਆਸ ਨਹੀਂ ਮਿਟਦੀ। ਇਸ ਕਰਕੇ ਜਿਹੜੇ ਤੇਰੇ ਨਾਲ ਜੁੜ ਗਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਜਿਹੜੇ ਤੇਰੀ ਤਾਂਘ ਦੇ ਵਿੱਚ ਹੈ, ਉਹ ਤਾਂ ਤੇਰੇ ਦਰਸ਼ਨ ਕੀਤਿਆਂ ਬਿਨਾਂ ਉਹਨਾਂ ਨੂੰ ਚੈਨ ਨਹੀਂ ਆ ਸਕਦੀ, ਭਾਵੇਂ ਸਾਰੀ ਦੁਨੀਆ ਦੇਖਣ ਨੂੰ ਦਿਸਦੀ ਹੋਵੇ, ਪਰ ਤੇਰੇ ਇੱਕ ਪਲ ਦੇ ਦਰਸ਼ਨ ਤੋਂ ਬਿਨਾਂ ਉਹਨਾਂ ਨੂੰ ਚੈਨ ਨਹੀਂ ਆ ਸਕਦੀ। ਕੋਈ ਪਪੀਹੇ ਨੂੰ ਇਹ ਵੀ ਕਹਿੰਦਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਇੱਕ ਅਭਿਮਾਨੀ ਚਾਤਰਕਾ, ਕੋਈ ਕਹਿੰਦੇ ਉਹਨੂੰ ਹੰਕਾਰੀ ਕਹਿ ਰਿਹਾ, ਅਭਿਮਾਨੀ ਕਹਿ ਰਿਹਾ, ਵਿਚਰਤ ਜਗ ਮਾਹੀ, ਕਹਿੰਦੇ ਦੁਨੀਆ ਤੇ ਵਿਚਰ ਰਿਹਾ ਹੈ। ਜਦ ਪੇ ਜਲ ਪੂਰਨ ਮਹੀ, ਕਹਿੰਦੇ ਸਾਰੀ ਧਰਤੀ ਤੇ ਜਲ ਭਰਿਆ ਹੋਵੇ, ਕਹੂੰ ਬਾ ਰੁਚੀ ਨਹੀਂ, ਉਹਦਾ ਕਿਤੇ ਵੀ ਕਹਿੰਦੇ ਉਹਨੂੰ ਉਹਦੇ ਵਿੱਚ ਰੁਚੀ ਨਹੀਂ ਹੈ, ਉਹਦਾ ਵਿਸ਼ਵਾਸ ਨਹੀਂ ਹੈ, ਉਹਨੂੰ ਪੀਣ ਨੂੰ ਜੀ ਨਹੀਂ ਕਰਦਾ, ਉਹ ਸਵਾਤੀ ਬੂੰਦ ਨੂੰ ਤਰਸ ਰਿਹਾ ਹੈ। ਸੋ ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਆਪਣੇ ਬਾਣੀ ਚ ਕਹਿ ਰਹੇ ਹੈ, ਚਾਤਰਕ ਜੋ ਤਰਸਤ ਰਹੇ ਤਿਨ ਕੋ ਕੌਣ ਹਵਾਲ। ਜਿਹੜੇ ਤੇਰੀ ਤਾਂਘ ਦੇ ਵਿੱਚ ਤਰਸਦੇ ਹੈ, ਦਰਸ਼ਨਾਂ ਨੂੰ ਤਰਸਦੇ ਹੈ, ਉਹਨਾਂ ਦਾ ਰਖਵਾਲਾ ਸਿਰਫ ਤੂੰ ਹੈ। ਜਿੰਨੀ ਦੇਰ ਤੱਕ ਤੇਰੇ ਦਰਸ਼ਨ ਨਹੀਂ ਹੁੰਦੇ, ਤੇਰੀ ਸਵਾਤੀ ਬੂੰਦ ਨਹੀਂ ਮਿਲਦੀ, ਉਨੀ ਦੇਰ ਤੱਕ ਉਹਨਾਂ ਨੂੰ ਚੈਨ ਨਹੀਂ ਆ ਸਕਦੀ। ਕਬੀਰ ਚਕਈ ਜੋ ਨਰ ਬਿਸਰੇ ਆਏ ਮਿਲੇ ਪ੍ਰਭਾਤ, ਜੋ ਨਰ ਬਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ। ਚੱਕਵੀ ਚੱਕਵਾ ਕਹਿੰਦੇ ਰਾਤ ਨੂੰ ਕੁਛ ਦੇਰ ਲਈ ਵਿਛੜ ਜਾਂਦੇ ਹੈ, ਪਰ ਉਹ ਸਵੇਰੇ ਆ ਕੇ ਫਿਰ ਮਿਲ ਜਾਂਦੇ ਇੱਕ ਦੂਜੇ ਨੂੰ। ਉਹ ਕਹਿੰਦੇ ਥੋੜੀ ਜਿਹੀ ਦੇਰ ਦਾ ਵੀ ਉਹਨਾਂ ਦਾ ਜਿਹੜਾ ਵਿਛੋੜਾ ਉਹਨਾਂ ਨੂੰ ਬੜਾ ਤੰਗ ਕਰਦਾ। ਜੋ ਨਰ ਵਿਛਰੇ ਰਾਮ ਸਿਓ, ਨਾ ਦਿਨ ਮਿਲੇ ਨਾ ਰਾਤ। ਉਹ ਜੀਵ ਕਿਹੋ ਜਿਹੇ ਹੈ ਜਿਨ੍ਹਾਂ ਦਾ ਦਿਨ ਰਾਤ ਦਾ ਵਿਛੋੜਾ ਪਿਆ ਹੋਇਆ, ਪਰ ਉਹ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦੇ। ਤੇ ਦੂਜੇ ਪਾਸੇ ਚੱਕਵੀ ਚੱਕਵੇ ਦੀ ਉਦਾਹਰਨ ਦੇ ਕੇ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਰਾਤ ਨੂੰ ਥੋੜੀ ਦੇਰ ਲਈ ਜਿਹੜੇ ਵਿਛੜਦੇ ਹੈ, ਉਹ ਸਵੇਰ ਨੂੰ ਮਿਲ ਜਾਣਾ ਉਹਨਾਂ ਨੇ, ਪਰ ਥੋੜੀ ਦੇਰ ਦਾ ਵੀ ਵਿਛੋੜਾ ਉਹਨਾਂ ਨੂੰ ਬੜਾ ਔਖਾ ਲੱਗ ਰਿਹਾ ਹੈ। ਜੀਵ ਨੂੰ ਸਮਝਾ ਰਿਹਾ ਕਿ ਤੇਰਾ ਕੀ ਬਣੂਗਾ, ਤੇਰਾ ਦਿਨ ਰਾਤ ਤਾਂ ਛੱਡ ਕਈ ਜਨਮ ਹੋ ਗਏ ਤੈਨੂੰ ਵਿਛੜੇ ਨੂੰ। ਜੋ ਨਰ ਵਿਛਰੇ ਰਾਮ ਸਿਓ, ਨਾ ਦਿਨ ਮਿਲੇ ਨਾ ਰਾਤ। ਨਾ ਤੂੰ ਦਿਨ ਨੂੰ ਮਿਲ ਰਿਹਾ ਉਸਨੂੰ, ਨਾ ਰਾਤ ਨੂੰ ਮਿਲ ਰਿਹਾ, ਤੇਰਾ ਕੀ ਬਣੂਗਾ? ਸੋ ਇਸ ਕਰਕੇ ਥੋੜੇ ਜਿਹੇ ਦੇਰ ਦਾ ਵੀ ਵਿਛੋੜਾ ਜਿਹੜੇ ਝੱਲ ਨਹੀਂ ਸਕਦੇ, ਉਹਨਾਂ ਲਈ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਵਿਛੋੜਾ ਸੁਣ ਦੁੱਖ ਬਿਨ ਡਿੱਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤਰੋਦ। ਕਹਿੰਦੇ ਤੇਰੇ ਥੋੜੇ ਜਿਹੇ ਵਿਛੋੜਿਆਂ ਦਾ ਵੀ ਸੁਣ ਕੇ ਇੰਨਾ ਕੁ ਦੁੱਖ ਹੁੰਦਾ ਹੈ ਕਿ ਉਹ ਆਪਣੇ ਆਪ ਨੂੰ ਮਰਿਆ ਸਮਝਦੇ ਹੈ। ਤੇਰੇ ਪਿਆਰੇ ਜਿਹੜੇ ਹੈ ਉਹ ਤਾਂ ਇੱਕ ਛਿੰਨ ਦਾ ਵੀ ਵਿਛੋੜਾ ਨਹੀਂ ਪਾਉਣਾ ਚਾਹੁੰਦੇ। ਬਾਝ ਪਿਆਰੇ ਆਪਣੇ ਬਿਰਹੀ ਨਾ ਤਰੋਦ। ਉਹ ਤਾਂ ਕਹਿੰਦੇ ਆਪਣੇ ਆਪ ਨੂੰ ਮਰਿਆਂ ਦੇ ਬਰਾਬਰ ਸਮਝਦੇ ਹੈ। ਸੋ ਜਿਨ੍ਹਾਂ ਨੂੰ ਆਤਮਿਕ ਮੌਤ ਮਰਿਓਦ, ਆਤਮਿਕ ਮੌਤ ਮਰ ਜਾਂਦੇ ਹੋ ਜਿਹੜੇ ਤੇਰੇ ਤੋਂ ਵਿਛੜ ਜਾਂਦੇ ਹੈ, ਤੇ ਉਹਨਾਂ ਦਾ ਫਿਰ ਧੀਰਜ ਨਹੀਂ ਬੱਝਦਾ ਕਿ ਥੋੜਾ ਜਿਹਾ ਵਿਛੋੜਾ ਵੀ ਜਿਹੜਾ ਜੇ ਪੈ ਗਿਆ ਕਿਤੇ ਇਹ ਵੱਧ ਨਾ ਜਾਵੇ। ਇੱਕ ਘੜੀ ਨਾ ਮਿਲਤੇ ਤੋ ਕਲਜਗ ਹੋਤਾ, ਅਬ ਕਬ ਮਿਲੀਏ ਪ੍ਰਿਯ ਭਗਵੰਤ। ਸੋ ਜਿਹੜੇ ਉਸ ਪਿਆਰੇ ਦੀ ਤਾਂਘ ਦੇ ਵਿੱਚ ਜਿਨ੍ਹਾਂ ਨੇ ਉਹਨਾਂ ਦੇ ਨਾਲ ਪ੍ਰੀਤ ਲਾ ਲਈ, ਉਹਨਾਂ ਦਾ ਵਿਛੋੜਾ ਜਿਹੜਾ ਇੱਕ ਪਲ ਦਾ ਵੀ ਉਹਨਾਂ ਨੂੰ ਕੱਟਣਾ ਬੜਾ ਔਖਾ ਹੈ। ਪਰ ਜਿਹੜੇ ਚੁਰਾਸੀ ਲੱਖ ਜੂਨ ਦੇ ਵਿੱਚ ਭਟਕ ਰਹੇ ਹੈ, ਉਹਨਾਂ ਦਾ ਕੀ ਹਾਲ ਹੋਊਗਾ? ਸੋ ਪਰਮਾਤਮਾ ਨੂੰ ਯਾਦ ਕਰਨਾ, ਇਹ ਜਨਮ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਲਿਵ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਇਸ ਜੀਵਨ ਦੀ ਬਾਜੀ ਬੰਦਾ ਹਾਰ ਕੇ ਚਲੇ ਜਾਂਦਾ। ਕਬੀਰ ਰਹਿ ਨਾਇਰ ਵਿਛੋਰਿਆ, ਰਹਰੇ ਸੰਖ ਮਯੂਰ, ਦੇਵਲ ਦੇਵਲ ਤਹੜੀ ਦੇਸੇ ਉਗਵਤ ਸੂਰ। ਜਿਹੜਾ ਸਮੁੰਦਰ ਹੈ, ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ, ਸਮੁੰਦਰ ਰਤਨਾਂ ਦੀ ਖਾਣ ਹੈ ਤੇ ਉਸੇ ਖਾਣ ਦੇ ਵਿੱਚ ਸੰਖ ਵੀ ਰਹਿ ਰਿਹਾ।
ਸਮੁੰਦਰ ਦੇ ਵਿੱਚ ਸੰਖ ਵੀ ਹੈ, ਹੋਰ ਵੀ ਬੜੇ ਰਤਨ ਹੈ। ਉਹ ਕਹਿੰਦੇ ਤੂੰ ਇਸੇ ਸਮੁੰਦਰ ਦੇ ਵਿੱਚ ਪਿਆ ਰਹਿ, ਕਿਉਂਕਿ ਜੇ ਤੂੰ ਸਮੁੰਦਰ ਨੂੰ ਛੱਡ ਦਿੱਤਾ, ਦੇਵਲ ਦੇਵਲ ਤਾਹੜੀ, ਫਿਰ ਕਹਿੰਦੇ ਠਾਕਰ ਦੁਆਰੇ ਮੰਦਰਾਂ ਦੇ ਵਿੱਚ ਤੈਨੂੰ ਜਦੋਂ ਸੂਰਜ ਚੜੂਗਾ ਤੇ ਤੇਰੇ ਫਿਰ ਤੈਨੂੰ ਵੱਜਣਾ ਪਊਗਾ, ਫਿਰ ਚੀਖਾਂ ਮਾਰੇਗਾ, ਢਾਹ ਦੀ ਤੇਰੇ ਵਿੱਚੋਂ ਆਵਾਜ਼ ਨਿਕਲੇਗੀ। ਜੇਕਰ ਤੂੰ ਉਸ ਤੋਂ ਬਚਣਾ ਚਾਹੁੰਦਾ ਤੇ ਰਤਨਾਂ ਦੀ ਖਾਣ ਦੇ ਵਿੱਚ ਬੈਠਾ ਰਹਿ, ਮਿਲਿਆ ਰਹਿ। ਸਤਿਗੁਰੂ ਕਬੀਰ ਮਹਾਰਾਜ ਜੀ ਦਾ ਕਹਿਣ ਦਾ ਮਤਲਬ ਹੈ ਕਿ ਜੀਵ ਨੂੰ ਉਸ ਪਰਮਾਤਮਾ ਜਿਹੜਾ ਸਮੁੰਦਰ ਦੀ ਤਰ੍ਹਾਂ ਹੈ, ਉਹਦੇ ਵਿੱਚ ਰਲਣ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਮੈਂ ਇਸ ਜੀਵਨ ਦੇ ਵਿੱਚ ਉਸ ਪਰਮਾਤਮਾ ਦੇ ਵਿੱਚ ਰਲ ਜਾਵਾਂ, ਕਿਉਂਕਿ ਜੀਵਨ ਦੀ ਬਾਜੀ ਨਹੀਂ ਤਾਂ ਹਾਰ ਕੇ ਜਾਣਾ ਪਊਗਾ। ਤੇ ਰਲ ਤਾਂ ਹੋਣਾ ਜਦੋਂ ਸਾਡੀ ਮੈਂ ਮਰਜੀ, ਔਰ ਮੈਂ ਉਦੋਂ ਮਰਨੀ ਹੈ ਜਦੋਂ ਉਹਦੇ ਚਰਨ ਕਮਲ ਦੀ ਮੌਜ ਮਿਲ ਗਈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੀ ਨਦੀ ਹੈ, ਨਾਲੇ ਹੈ, ਇਹ ਗੜੈਂ ਗੜੈਂ ਕਰਦੇ ਹੈ, ਲੇਕਿਨ ਜਦੋਂ ਸਮੁੰਦਰ ਚ ਆ ਕੇ ਮਿਲ ਜਾਂਦੇ ਹੈ, ਇਹ ਖਤਮ ਹੋ ਜਾਂਦੇ। ਕੋਈ ਨਹੀਂ ਕਹਿੰਦਾ ਕਿ ਕਿਹੜੀ ਨਦੀ ਦਾ ਇਹੋ ਪਾਣੀ ਹੈ, ਕਿਹੜੇ ਨਾਲੇ ਦਾ ਪਾਣੀ ਹੈ। ਸੋ ਆਪਣੀ ਮੈਂ ਨੂੰ ਖਤਮ ਕਰਨ ਲਈ ਉਹ ਕਹਿੰਦੇ ਤੂੰ ਰਤਨਾਂ ਦੀ ਖਾਣ ਦੇ ਨਾਲ ਮਿਲ, ਤੂੰ ਇਕੱਲਾ ਨਾ ਹੋ, ਨਹੀਂ ਤਾਂ ਦੁਨੀਆ ਦੇ ਵਿੱਚ ਤੈਨੂੰ ਦੁੱਖ ਸਹਾਰਨੇ ਪੈਣਗੇ। ਫਿਰ ਤੂੰ ਰੋਵੇਂਗਾ, ਫਿਰ ਤੂੰ ਇਹੋ ਜਿਹੀਆਂ ਆਵਾਜ਼ਾਂ ਤੈਨੂੰ ਸਵੇਰੇ ਸ਼ਾਮ ਕੱਢਣੀਆਂ ਪੈਣਗੀਆਂ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਸ਼ਲੋਕਾਂ ਆਪਣੇ ਬਾਣੀ ਦੇ ਵਿੱਚ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦੇ ਨਾਲ ਲਿਵ ਲਾਈਏ, ਕਿਉਂਕਿ ਉਹੋ ਜਿਹਾ ਪਰਮਾਤਮਾ ਦੇ ਵਰਗਾ ਦੁਨੀਆ ਤੇ ਕੋਈ ਹੋਇਆ ਨਹੀਂ ਹੈ, ਨਾ ਹੋਣਾ ਹੈ, ਨਾ ਉਹਨਾਂ ਦੀ ਕਥਾ ਜਿਹੜੀ ਕਥੀ ਜਾ ਸਕਦੀ ਹੈ। ਸਾਰੇ ਗੁਣ ਪਰਮਾਤਮਾ ਤੋਂ ਆਉਂਦੇ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤੀ ਨਾ ਹੋਏ। ਸਵਾਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਸੋ ਉਸ ਪਰਮਾਤਮਾ ਦੇ ਨਾਲ ਲਿਵ ਜੋੜਨੀ ਇੱਕ ਬੰਦੇ ਦਾ ਇਸ ਜੀਵਨ ਦੇ ਵਿੱਚ, ਮਾਨਸ ਜਨਮ ਦੇ ਵਿੱਚ ਸਭ ਤੋਂ ਵੱਡਾ ਇੱਕ ਇਹੋ ਹੀ ਫਰਜ਼ ਹੈ ਕਿ ਜੇਕਰ ਉਹ ਜੀਵਨ ਦੀ ਬਾਜੀ ਜਿੱਤ ਕੇ ਜਾਣਾ ਤੇ ਫਿਰ ਉਸ ਪਰਮਾਤਮਾ ਦੇ ਨਾਲ ਲਿਵ ਲਾਵੇ ਤੇ ਦੁਨੀਆ ਦੀ ਜਿਹੜੀ ਮੋਹ ਮਾਇਆ ਮਮਤਾ ਹੈ ਇਹਨੂੰ ਛੱਡ ਦੇਵੇ, ਤਾਂ ਹੀ ਜਾ ਕੇ ਉਹਦੇ ਚਰਨਾਂ ਦੀ ਮੌਜ ਦੇ ਵਿੱਚ ਬੈਠ ਸਕਦਾ। ਨਹੀਂ ਤਾਂ ਫਿਰ ਦੁਨੀਆ ਦੇ ਵਿੱਚ ਜੋ ਮਰਜ਼ੀ ਇਕੱਠਾ ਕਰ ਲਏ, ਫਿਰ ਉਹ ਜਿੰਨੇ ਵੀ ਬੇਸ ਹੈ ਮੇਰਾ ਮੇਰਾ ਕਰਦਾ ਫਿਰਦਾ, ਉਹ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਗਿਣੇ ਜਾਂਦੇ।
ਜੇਕਰ ਪਰਮਾਤਮਾ ਦਾ ਨਾਮ ਵਿਸਰ ਗਿਆ। ਸੋ ਆਓ, ਇਹ ਸ਼ਲੋਕ ਜਿੰਨੇ ਵੀ ਸਤਿਗੁਰ ਕਬੀਰ ਮਹਾਰਾਜ ਦੇ ਸਾਨੂੰ ਸਿੱਖਿਆ ਦੇ ਰਹੇ, ਇਹਨਾਂ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਸਵਾਸਾਂ ਦੀ ਪੂੰਜੀ ਜੋ ਰਹਿੰਦੀ ਹੈ, ਆਪਣੀ ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ, ਉਹ ਸਵਾਸਾਂ ਦੀ ਪੂੰਜੀ ਦੇ ਨਾਲ ਤੇਰਾ ਪਲ ਪਲ ਨਾਮ ਜਪਿਆ ਜਾ ਸਕੇ, ਤੇਰੇ ਚਰਨਾਂ ਦੇ ਵਿੱਚ ਇਹ ਜਿਹੜਾ ਮਨ ਜਿਹੜਾ ਟਿਕੇ, ਤਾਂ ਹੀ ਜਾ ਕੇ ਇਹ ਜੀਵਨ ਦੀ ਬਾਜੀ ਜਿਹੜੀ ਹੈ ਤੇਰੀ ਕਿਰਪਾ ਦੇ ਨਾਲ ਪੂਰੀ ਹੋਣੀ ਹੈ। ਜਿੰਨੀ ਵੀ ਬਾਣੀ ਪੜ੍ਹਨ ਸੁਣਨ ਦਾ, ਉਚਾਰਨ ਦਾ ਆਪ ਕਿਰਪਾ ਕਰੋ, ਮਤ ਦਿਓ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਕੀਤੀਆਂ ਹੋਈਆਂ ਗਲਤੀਆਂ ਨੂੰ ਆਪ ਮਾਫ ਕਰਨ ਵਾਲੇ ਹੋ, ਕਿਉਂਕਿ ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ। ਤੇ ਮਹਾਂਵਾਕਾਂ ਅਨੁਸਾਰ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।